ਆਪਣੇ ਏਰੀਏ ਦੇ ਵਿੱਚ ਮੈਂ ਬਸੀ ਵੀ ਰਿਹਾ, ਮਾਨੂਪੁਰ ਵੀ ਰਿਹਾ, ਪਾਈਨ ਗਰੁੱਪ 'ਚ ਪੜ੍ਹਦਾ ਰਿਹਾ। ਤੇ ਮੇਰੇ ਵੱਲੋਂ ਵੀ ਤਾੜੀਆਂ ਜੀ, ਤੁਹਾਡੇ ਸਾਰਿਆਂ ਵੱਲੋਂ ਵੀ ਆਉਣੀਆਂ ਚਾਹੀਦੀਆਂ।
ਭਰਾਵਾਂ ਨੇ ਦੇਖੋ ਜੀ, ਅਰੇ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲਿਆ, ਸਾਡੇ ਏਰੀਆ ਦੇ ਵਿੱਚ ਖੋਲਿਆ, ਪਹਿਲਾਂ ਤਾਂ ਮੋਰਿੰਡੇ ਹੈ ਨਾ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜੀ ਜਿਹੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਹੈ ਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਪੈਕਅਪ ਹੈ ਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ, ਤੇ ਮੈਨੂੰ ਅਹ, ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਕੀ ਨਹੀਂ ਸੀ। ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਕੋਈ ਰੌਲਾ ਸੀ ਵੱਟ ਦਾ। ਹਾਂਜੀ, ਤੇ ਪੇਮੈਂਟ ਵਾਲਾ ਇਹ ਪਹਿਲਾਂ ਇਹਨਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋ ਗਈ ਸੀ।
ਪੇਮੈਂਟ ਦਾ ਕੋਈ ਰੌਲਾ ਨਹੀਂ, ਇਸ਼ੂ ਨਹੀਂ?
ਨਹੀਂ ਹੈਗਾ ਵੀਰ ਜੀ।
ਟੈਕਨੀਕਲੀ
ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ, ਹਾਂਜੀ, ਉਹਦੇ ਕਰਕੇ।
ਸੌਰਟ ਆਊਟ ਹੈ ਜੀ?
ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ, ਤਾਂ ਹੀ ਤਾਂ ਤੁਹਾਨੂੰ ਵੀਡੀਓ ਬਣਾ ਰਹੇ ਆ।
ਚਲੋ।
ਚਲੋ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਲਓ ਜੀ, ਹੋਰ ਦੱਸੋ ਮੈਂ ਹੋਰ ਕੀ ਕਰ
ਲੁਧਿਆਣੇ ਤੋਂ ਆਇਆ, ਕੋਈ ਮੋਹਾਲੀ ਤੋਂ ਆਇਆ, ਹਰ ਬੰਦਾ ਇੱਦਾਂ ਹੀ ਖਾਲੀ ਗਿਆ ਜੀ, ਪ੍ਰੋਗਰਾਮ ਦੇ ਵਿੱਚ ਹੀ ਬੰਦ ਕਰਕੇ ਚਲਾ ਗਿਆ।
ਕਿੰਨੇ ਚ ਬੁੱਕ ਹੋਇਆ ਸਰ?
ਬੁੱਕ ਆਰਗੇਨਾਈਜ਼ਰ ਸਾਡੇ ਜਿਹੜੇ ਕੰਗ ਸਾਹਿਬ ਹੈਗੇ ਆ, ਜਿਨ੍ਹਾਂ ਨੇ ਇਹਨੂੰ ਬੁੱਕ ਕੀਤਾ ਸੀ, I think ਛੇ ਲੱਖ ਦੇ ਆਸ-ਪਾਸ ਦੀ ਬੁੱਕਿੰਗ ਹੋਈ ਹੈ ਜੀ ਇਹਦੀ।
ਟੋਟਲ ਕਿੰਨੇ ਸੀ?
ਹਾਂਜੀ।
ਟੋਟਲ ਕਿੰਨੇ ਪੈਸੇ ਸੀ?
ਟੋਟਲ ਹੀ ਜੀ, ਟੋਟਲ ਚਾਲੀ ਲੱਖ ਰੁਪਏ ਲੱਗ ਗਿਆ। ਹਾਂ, ਟੋਟਲ ਚਾਲੀ ਲੱਖ ਰੁਪਏ ਸਾਰੇ ਇਵੈਂਟ ਤੇ ਲੱਗ ਗਿਆ ਜੀ ਸਾਡਾ ਜੀ।
ਕੌਣ ਹੈ ਤੇ ਕਲਾਕਾਰ ਜੀ?
ਇਹ ਕੰਗ ਸਾਹਿਬ ਹੈ ਜੀ, ਸਾਡੇ ਆਰਗੇਨਾਈਜ਼ਰ ਹੈ ਜੀ।
ਕਿਹੜੇ ਜੀ? ਹਾਂਜੀ, ਕੰਗ ਸਾਹਿਬ।
ਇਵੈਂਟ ਇਹ ਇਵੈਂਟ ਮੈਨੇਜਮੈਂਟ ਵਾਲੇ ਹੈ ਜੀ ਸਾਡੇ।
ਕੀ ਮਸਲਾ ਹੋਇਆ ਜੀ ਅੱਜ?
ਅ, ਮਸਲਾ ਬ੍ਰਦਰ ਇਹ ਹੋਇਆ ਜੀ, ਅਸੀਂ ਇੱਕ ਤਾਂ ਅਸੀਂ ਪਹਿਲਾਂ ਤੇ ਕੱਲ ਬਾਰਿਸ਼ ਬਹੁਤ ਸੀਗੀ ਜੀ, ਬੜੀ ਮਿਹਨਤ ਦੇ ਨਾਲ ਜੀ ਸਾਰਾ ਪ੍ਰੋਗਰਾਮ ਤਿਆਰ ਕੀਤਾ, ਜਗ੍ਹਾ ਤਿਆਰ ਕੀਤੀ, ਸਾਰਾ ਕੁਝ ਜੋ ਰਿਕੁਆਇਰਮੈਂਟ ਸੀਗੀ ਇਹਨਾਂ ਦੀ, ਇਹਨਾਂ ਵੱਲੋਂ ਜੋ ਟੈਕ ਟੈਕ ਰਾਈਡਰ ਆਇਆ, ਉਹੀ ਟੈਕ ਰਾਈਡਰ ਅਸੀਂ ਇਹਨਾਂ ਦਾ ਪ੍ਰੋਵਾਈਡ ਕੀਤਾ। ਇਹਨਾਂ ਦਾ ਜੋ ਇਹਨਾਂ ਨੇ ਕਿਹਾ ਸਾਨੂੰ ਇਦਾਂ ਦਾ ਬੈਂਡ ਚਾਹੀਦਾ ਹੈਗਾ, ਇਦਾਂ ਦੀ ਡਰਮ ਕਿਟ ਚਾਹੀਦੀ ਹੈ, ਇਦਾਂ ਦਾ ਸਾਊਂਡ ਚਾਹੀਦਾ ਹੈਗਾ ਜੀ। ਪ੍ਰੋਗਰਾਮ ਚੱਲ ਰਿਹਾ ਸੀਗਾ ਜੀ, ਪ੍ਰੋਗਰਾਮ ਤੋਂ ਅਸੀਂ ਨੀਚੇ ਆ ਗਏ। ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਜੀ, ਤਾਂ ਟੈਕਨੀਕਲ ਪ੍ਰੋਬਲਮ ਆ ਗਈ, ਚੱਲਦੇ ਚੱਲਦੇ ਸਾਊਂਡ ਦੇ ਵਿੱਚ ਬਿਜਲੀ ਦੀ ਦਿੱਕਤ ਆ ਗਈ
ਆ ਜਾ ਇੱਧਰ ਆ ਜਾ ਕੰਗਨ।
ਜੀ।
ਜਿਵੇਂ ਦਿੱਕਤ ਆਈ, ਇਹ ਉੱਥੇ ਤੋਂ ਚਲੇ ਗਏ ਜੀ।
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ, ਟੈਕਨੀਕਲ ਦਿੱਕਤ ਆ ਗਈ ਜੀ, ਤੁਸੀਂ ਇਹਨੂੰ ਕੰਟੀਨਿਊ ਕਰੋ। ਇਹ ਉੱਥੇ ਤੋਂ ਨਿਕਲੇ ਆ ਇਹ ਮਸਲਾ ਹੈ।
ਜੀ।
ਭਾਜੀ, ਕਿੰਨਾ ਕਿੰਨੇ ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਗਾਣੇ ਜਿਹੜੇ ਹੈਗੇ ਦੋ, ਹਾਂ, ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਖਿਆਲ ਅੱਧਾ ਘੰਟਾ ਮੈਂ ਮੈਕਸਿਮਮ ਲਾਇਆ ਹੋਣਾ, ਜਦ ਕਿ ਇਹਨਾਂ ਦੇ ਨਾਲ ਮੈਕਸਿਮਮ।
ਸਰ,
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ, ਇਹਨਾਂ ਬੁੱਕ ਕਰਿਆ ਤਾਂ?
ਇਹਨਾਂ ਦੇ ਨਾਲ ਗੱਲ ਸਾਡੀ ਹੋਈ ਸੀ ਪੰਜ ਲੱਖ ਨੱਬੇ, ਹਾਂਜੀ।
ਵੀਰ ਜੀ, ਮੈਂ ਤੁਹਾਨੂੰ ਦੱਸਦਾ ਇੱਕ ਮੰਨ ਲਿਆ ਅਸੀਂ ਮਾਲਕ ਹੈ, ਮੰਨ ਲਿਆ ਅਸੀਂ ਮਾਲਕ, ਅਸੀਂ ਗਲਤ ਬੋਲ ਸਕਦੇ ਹਾਂ।
ਹਾਂਜੀ।
ਉੱਥੇ ਮੀਡੀਆ ਬੈਠੀ ਸੀ ਸਾਰੀ, ਸਾਰੀ ਮੀਡੀਆ ਨੂੰ ਪੁੱਛੋ ਕਿੰਨਾ ਕੁ ਗਾਇਆ, ਸਮਝੇ ਨੀ, ਕਿੰਨਾ ਕੁ ਟਾਈਮ ਲਾਇਆ, ਕੀ ਕੀਤਾ। ਤੁਸੀਂ ਵੀ ਉੱਥੇ ਹੀ ਸੀਗੇ।
ਹਾਂਜੀ ਸਰ।
ਤੁਸੀਂ ਉੱਥੇ ਹੀ, ਤੁਸੀਂ ਤੁਸੀਂ ਸਾਰਾ ਕੁਝ ਰਿਕਾਰਡ ਕੀਤਾ।
ਸਟੇਜ ਤੇ ਖੜਾ
ਮੇਰੇ ਭਾਈ ਹੋਣੀ ਸਾਰੇ ਜਣੇ ਉੱਪਰ ਖੜੇ ਨੇ।
ਮੈਂ ਉੱਪਰ ਖੜਾ ਸੀਗਾ, ਇੱਕ ਸਕਿੰਟ ਸਾਊਂਡ ਬੰਦ ਹੋਈ ਹੈ ਉਸ ਤੋਂ ਬਾਅਦ ਨਾਲ ਹੀ ਪੌੜੀਆਂ ਤੋਂ ਉੱਤਰ ਕੇ ਗੱਡੀ 'ਚ ਬੈਠ
ਜੀ।
ਵੀਰ ਜੀ, ਬਿਜਲੀ ਦਾ ਕੰਮ ਹੈ, ਟੈਕਨੀਕਲ ਇਸ਼ੂ ਆ ਸਕਦਾ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਨਾਲ ਦੇ ਉੱਤਰ ਕੇ ਆਪਾਂ ਗੱਡੀ 'ਚ ਬਹਿ ਜਾਈਏ।
ਚੀਜ਼ ਦੱਸੋ, ਕਿੰਨੇ ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ ਹੋਈ ਸੀ?
ਪੰਜ ਲੱਖ ਨੱਬੇ ਜੀ।
ਪੰਜ ਲੱਖ ਨੱਬੇ ਹਜ਼ਾਰ।
ਜਿਹੜੀ ਪੇਮੈਂਟ ਹੈ, ਆਨਲਾਈਨ ਟ੍ਰਾਂਸਫਰ ਕੀਤੀ, ਕੈਸ਼ ਕੀਤੀ? ਬਾਈ ਜੀ, ਬੜਾ ਖੁੱਲ ਜੋ ਪਿੱਛੇ ਨੂੰ।
ਠੀਕ ਹੈ ਜੀ, ਕੈਸ਼ ਦਿੱਤੀ।
ਆ ਜਾ ਆਤਮਾ ਤੋਂ।
ਕੋਈ ਕਾਰਨ ਕੀ ਹੋਇਆ ਜਿਹਦੇ ਕਰਕੇ ਇਹ ਇਹ ਹੁਣ ਕੋਈ ਗੱਲਬਾਤ?
ਸਾਨੂੰ ਅਸੀਂ ਅਸੀਂ ਤਾਂ ਇਹੀ ਤਾਂ ਪੁੱਛ ਰਹੇ ਹਾਂ ਜੀ, ਅਸੀਂ ਤਾਂ ਸਾਨੂੰ ਸਾਨੂੰ ਤਾਂ ਇਹੀ ਸਾਨੂੰ ਸਮਝ ਨਹੀਂ ਆ ਰਹੀ ਹੈਗੀ, ਠੀਕ ਹੈ।
ਪਹੁੰਚ ਚੁੱਕੀ ਹੈ ਦਿਲਪ੍ਰੀਤ ਢਿੱਲੋਂ ਜੋ
ਮੀਡੀਆ ਬਾਈ ਜੀ ਤੋਂ ਹੈ, ਜੀ ਤੋਂ ਹੈ।